ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕਰ ਰਹੇ ਹਾਂ ਵਾਪਸੀ ਸ੍ਰੀ ਸੱਚਖੰਡ ਹਜ਼ੂਰ ਸਾਹਿਬ ਤੋਂ। ਹੁਣ ਆਪਾਂ ਆਏ ਸੀਗੇ ਗੁਰਦੁਆਰਾ ਸਾਹਿਬ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਇੱਥੇ ਹੁਣ ਆਪਾਂ ਅਰਦਾਸ ਬੇਨਤੀ ਕਰਾ ਕੇ ਇੱਥੋਂ ਆਪਾਂ ਤੁਰਾਂਗੇ ਪਿੰਡ ਨੂੰ। ਇੱਥੋਂ ਬਾਬਾ ਜੀ ਨਾਲ ਲੈ ਕੇ ਆਉਂਦੇ ਹਾਂ, ਆਪਾਂ ਅਰਦਾਸ ਬੇਨਤੀ ਕਰਦੇ ਹਾਂ ਅੰਦਰ। ਆਪਾਂ ਸੱਚਖੰਡ ਦੇ ਅਰਦਾਸ ਬੇਨਤੀ ਕਰਾ ਦਈਏ। ਹੁਣ ਬਾਬਾ ਜੀ ਆਪਾਂ ਟਰੈਕਟਰ ਕੋਲ ਖੜ੍ਹ ਕੇ ਅਰਦਾਸ ਬੇਨਤੀ ਕਰਨਗੇ, ਕਰਕੇ ਫਿਰ ਆਪਾਂ ਅੱਗੇ ਤੋਰਾਂਗੇ ਟਰੈਕਟਰ ਇੱਥੋਂ। ਬਾਈ ਲੈ ਗਏ ਪ੍ਰਸਾਦ ਆਪਣੇ ਗੁਰਮੀਤ ਹੋਣੀ। ਇੱਥੇ ਬਾਬਾ ਜੀ ਨਾਲ ਲਿਆ ਕੇ ਬਾਬਾ ਜੀ ਹੁਣ ਅਰਦਾਸ ਬੇਨਤੀ ਕਰਨਗੇ ਉੱਥੇ। ਫਿਰ ਆਪਾਂ ਇੱਥੋਂ ਅਕਾਲ ਤਖਤ ਸਾਹਿਬ ਦੇ ਗੇਟ 'ਚ ਆਪਾਂ ਇੱਥੋਂ ਟਰੈਕਟਰ ਤੋਰ ਲਾਂਗੇ। ਆ ਖੜ੍ਹੇ ਆਪਣੇ ਵੀਰ ਜੀ। ਹਾਂਜੀ ਬਾਬਾ ਜੀ,
ਚਲੋ ਸਟਾਰਟ ਕਰੋ।
ਸਟਾਰਟ ਕਰੋ। ਆਪਾਂ ਅਕਾਲ ਤਖਤ ਸਾਹਿਬ ਦੇ ਇੱਥੇ ਗੇਟ ਨੰਬਰ ਇੱਕ ਇਹ ਮੇਨ ਗੇਟ ਹੈ। ਇੱਥੇ ਸਾਹਮਣੇ ਖੜ੍ਹ ਕੇ ਆਪਾਂ ਬਾਬਾ ਜੀ ਨੂੰ ਅਰਦਾਸ ਬੇਨਤੀ ਕਰਕੇ ਫਿਰ ਆਪਾਂ ਇੱਥੇ ਤੋਰਾਂਗੇ।
ਉਹ ਆਏ ਆ ਓਏ। ਹਾਂਜੀ, ਇੱਥੋਂ ਆਪਾਂ ਅਰਦਾਸ ਬੇਨਤੀ ਕਰਕੇ ਹੁਣ ਰਵਾਨਾ ਹੁੰਦੇ ਆ ਬਾਬਾ ਜੀ ਤੋਂ। ਬੇਨਤੀ ਕਰਤੀ ਬਾਬਾ ਜੀ ਨੇ ਹੁਣ ਅਰਦਾਸ ਕਰਤੀ, ਹੁਣ ਆਪਾਂ ਤਾਂ ਤੁਰਦੇ ਹਾਂ। ਹਾਂਜੀ, ਆਪਾਂ ਕਰਤੀ ਰਵਾਨਗੀ ਇੱਥੋਂ
ਬੰਦਾ ਠੰਡੇ ਪੈੜੇ ਵਾਲਾ ਪਹਿਲਾਂ ਹੀ ਬਿਠਾਤਾ ਤੂੰ ਤੇ ਘਰੇ ਪਹੁੰਚੇ ਨਾ।
ਸਾਢੇ ਤਿੰਨ ਵਜੇ ਪੂਰੇ। ਹਾਂਜੀ, ਆਪਾਂ ਤੁਰ ਪਏ ਇੱਥੋਂ। ਕਿੰਨੀ ਤਰੀਕ ਅੱਜ?
ਅੱਜ ਉੱਨੀ ਤਰੀਕ ਹੈ ਜੀ,
ਉੱਨੀ ਤਰੀਕ। ਉੱਨੀ ਤਰੀਕ ਨੂੰ ਸਾਢੇ ਤਿੰਨ ਵਜੇ ਤੁਰੇ ਸੀ ਆਪਾਂ ਪੂਰਾ।
ਟਾਈਮ ਹੈਗਾ ਸਹੀ ਹੈ ਤਿੰਨ ਵੱਜ ਕੇ ਤੇਤੀ ਮਿੰਟ।
ਹਾਂ, ਆਪਣੀ ਸੰਗਤ ਚਹਿਲ ਅੱਜ ਡਰਾਈਵਰ ਬਣਾਦਾ।
ਠੰਡੇ ਪੈੜੇ ਵਾਲਾ
ਬਹੁਤ ਵਧੀਆ ਯਾਤਰਾ ਰਹੀ ਆਪਣੀ ਬਾਬੇ ਕਿਰਪਾ ਨਾਲ। ਇੱਥੇ ਇੱਕ ਗੱਲ ਹੋਰ ਬਾਬਾ, ਇਮਾਨਦਾਰੀ ਬਹੁਤ ਆ ਹਨਾ।
ਜਮਾਂ ਯਾਰ।
ਹਾਂ, ਆਹ ਦੁਕਾਨਾਂ ਦੁਕੂਨਾਂ ਵਾਲੇ, ਦੁਕਾਨ ਵਾਲਾ ਬੰਦਾ ਹੁੰਦਾ ਹੀ ਨਹੀਂ ਦੁਕਾਨ ਤੇ, ਸੱਦ ਕੇ ਲਿਆਉਣਾ ਪੈਂਦਾ ਵੀ ਕਿੱਥੇ ਆ। ਐ ਚੋਰੀ ਚਾਰੀ ਵਾਲਾ ਕੰਮ ਹੈ ਨਹੀਂਗਾ, ਇਮਾਨਦਾਰੀ ਵਾਲਾ ਸਾਰਾ ਕੰਮ ਇੱਥੇ। ਆਹ ਦੇਖੋ ਦੁਕਾਨਾਂ ਸੁੰਨੀਆਂ ਪਈਆਂ, ਸੱਦ ਕੇ ਲਿਆਉਣਾ ਪੈਂਦਾ ਬੰਦਾ ਵੀ ਦੁਕਾਨ ਵਾਲਾ ਕਿੱਥੇ ਆ। ਬੰਦ ਵੀ ਕਰਕੇ ਬੰਦ ਵੀ ਕਰਕੇ ਕਹਿੰਦੇ ਸਮਾਨ ਨਹੀਂ ਚੱਕ ਕੇ ਜਾਂਦੇ, ਐਂ ਉੱਤੇ ਤਰਪਾਲ ਜੀ ਦੇ ਕੇ ਬਸ ਉੱਠ ਜਾਂਦੇ ਆ।
ਸਾਡਾ ਦੁਕਾਨਦਾਰ ਉਹ ਪਿੱਛੇ ਰਹਿ ਗਿਆ,
ਰਾਤ ਨੂੰ ਵੀ ਐਂ ਉੱਠ ਜਾਂਦੇ ਆ, ਸਮਾਨ ਸਮੂਨ ਨਹੀਂ ਚੱਕ ਕੇ ਲੈ ਕੇ ਜਾਂਦੇ।
ਕੱਲੀਆਂ ਬੋਰੀਆਂ ਲਪੇਟ ਕੇ ਪੱਲੀਆਂ ਜੀਆਂ।
ਹਾਂ, ਇਮਾਨਦਾਰੀ ਦੀ ਮਿਸਾਲ ਆ ਪੂਰੀ ਇੱਥੇ, ਬਹੁਤ ਜ਼ਿਆਦਾ ਇਮਾਨਦਾਰੀ।
ਆਪਣੇ ਰੇਹੜੀ ਐ ਖੜੀ ਹੋਏ, ਚਾਰ ਕੰਨ ਹੀ ਲਾ ਕੇ ਲੈ ਜਾਣਗੇ।
ਆਪਣੇ ਤਾਂ ਚੱਕ ਦੇਣਗੇ ਕਮਾ।
ਕੱਲੀ ਦੋ ਫੁੱਟ ਤਾਰ ਨਹੀਂ ਜੜਦੇ ਤੇ ਰੇਹੜੀ ਕਿੱਥੇ ਜੜਨਗੇ।
ਹੂੰ।
ਆ ਦੇ।
ਆਹ ਦੇਖੋ, ਦੁਕਾਨਾਂ ਬੰਦ ਕੀਤੀਆਂ, ਮੈਂ ਹੀ ਬੰਦ ਕਰਕੇ ਉੱਠ ਜਾਂਦੇ ਦੁਕਾਨਾਂ ਇਹ।
ਉਹ ਸ਼ਟਰ ਫਿੱਟਿਆ ਵਾ ਸਾਰਾ ਕੁਝ ਇਹਦਾ ਉਵੇਂ ਪਿਆ।
ਹੂੰ ਸਮਾਨ ਉਵੇਂ ਹੀ ਬਸ। ਕਰਤੀ ਰਵਾਨਗੀ ਬਾਬੇ ਕਿਰਪਾ ਨਾਲ ਆਪਾਂ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਹਾਂਜੀ, ਅੱਜ ਆਪਾਂ ਕਰਤੀ ਪਹਿਲੀ ਸਟੇ। ਸਾਢੇ ਕੁ ਤਿੰਨ ਵਜੇ ਤੁਰੇ ਸੀ ਆਪਾਂ ਹਜ਼ੂਰ ਸਾਹਿਬ ਤੋਂ ਤੇ ਪੌਣੇ ਕੁ ਬਾਰਾਂ ਹੋ ਗਏ। ਹੁਣ ਚਾਹ ਚੂਹ ਬਣਾ ਕੇ ਪੀਨੇ ਇੱਥੇ। ਅਹ ਕੱਢਿਆ ਆਪਾਂ ਦੋ ਸੌ ਕਿਲੋਮੀਟਰ ਬਾਟ ਕੱਢਿਆ ਏ। ਚਾਹ ਚੂਹ ਬਣਾ ਕੇ ਹਰਮੀਤ ਬਾਈ ਵਰਗੇ ਪੀਂਦੇ ਚਾਹ। ਪਹਿਲਾ ਦਿਨ ਅੱਜ ਆਪਣਾ ਵਾਪਸੀ ਦਾ।
ਬਾਈ ਹਮੀਦ, ਹੁਣ ਆਪਾਂ ਮਹਾਰਾਸ਼ਟਰ ਜੀ ਨਾ ਹਜੇ।
ਮਹਾਰਾਸ਼ਟਰ ਦੀਆਂ।
ਮਰਵਾੜ ਵੀ ਮਹਾਰਾਸ਼ਟਰ ਚ ਆ ਭਾਈ, ਬਹੁਤ ਬਾੜ ਆ ਮਹਾਰਾਸ਼ਟਰ।
ਹੂੰ
ਸੁਬਾ ਆਪਾਂ ਗੁਜਰਾਤ ਚ ਜਾ ਵੜਾਂਗੇ। ਗੁਜਰਾਤ।
ਨਹੀਂ ਨਹੀਂ, ਮਹਾਰਾਸ਼ਟਰ ਹੀ ਸੁਬਾਹ ਵੀ। ਮਲਵਾੜ ਪਹੁੰਚ ਜਾਂਗੇ ਆਪਾਂ ਸੁਬਾਹ ਤੱਕ, ਹਨਾ? ਹੈ ਚਲ, ਮਲਵਾੜ ਪਹੁੰਚ ਜਾਂਗੇ ਸੁਬਾਹ
ਨਹੀਂ ਬਈ, ਹਾਂ, ਮਨਵਾੜ ਜਾ ਵੜਾਂਗੇ ਤੂੰ।
ਸੁਬਾਹ ਨੂੰ, ਹਨਾ?
ਇਹਦੀ ਲੱਤ 'ਚ ਦਮ ਚਾਹੀਦਾ ਪੰਜ ਕਿਲੋਮੀਟਰ।
ਕਿੰਨੀ ਵਾਟ ਰਹਿ ਗਈ ਚਲ ਮਲਵਾੜ? ਕਿੰਨੀ ਕੁ?
ਇਹਦੀ ਲੱਤ ਨੂੰ ਬੋਲ ਗਾਣਾ ਹੋਵੇ, ਟਰੈਕਟਰ ਤੇ ਜਾ ਵੜੂ।
ਬਾਈ ਚਹਿਲ ਨੇ ਅੱਜ ਰ- ਰਾਤ ਲਾਉਣੀ ਹੈ ਪੂਰੀ, ਸਾਰੀ ਰਾਤ ਚਲਾਉਂ ਕਹਿੰਦਾ ਸੁਬਾਹ ਛੇ ਵਜੇ ਤੱਕ।
ਬਹੁਤ ਵਧੀਆ ਬਾਈ ਤੇਰੀ ਜਮਾ।
ਨੀਲੇ ਨੇ ਤਾਂ ਅੱਗੇ ਨੀਲੇ ਨੇ ਤਾਂ ਮਰਨ ਵਾਲੇ ਕਰਤੇ ਜਾਂਦੇ ਹੁਣ।
ਨਹੀਂ ਨਿੰਦਣਾ ਉੱਥੇ ਗੰਦ ਜਾ।
ਚਹਿਲ ਕਹਿੰਦਾ ਸਿਰਾ ਡਰਾਈਵਰੀ ਆ, ਮੁੜਕ ਨਹੀਂ ਤਾਂ ਚਹਿਲ ਨੇ ਜਮੀ ਬਾੜ ਵੀ ਨੀਲੇ ਨਾਲ ਵੱਧ ਨਵੇੜ ਗਿਆ ਨਾਲੇ।
ਬ੍ਰੇਕ ਤਾਂ ਬਹੁਤ।
ਨਹੀਂ, ਚਹਿਲ ਡਰਾਈਵਰ ਆ ਯਾਰ, ਮਾੜੀ ਮੋਟੀ ਗੱਲ ਸੁਣੋ।
ਪੜ੍ਹੇ ਲਿਖੇ ਡਰਾਈਵਰ।
ਪੜ੍ਹੇ ਲਿਖੇ ਪਰਿਵਾਰ ਚੋਂ ਇਹ। ਪੈਟਰੋਲ ਪੰਪ ਤੇ ਖੜੇ ਸੀ ਆਪਾਂ ਇੱਥੇ। ਲਾਗੇ ਜਵਾਨ ਸਵੇਰ ਦੀ ਚਾਹ ਧਰਨ ਬਣ ਗਈ। ਠੀਕ ਸਭ ਤੁਹਾਡੇ ਸਾਢੇ ਪੰਜ ਵਜੇ, ਸਾਢੇ ਛੇ ਹੋ ਗਏ, ਆਪਾਂ ਬਾਰਾਂ ਤੇਰਾਂ ਘੰਟੇ ਹੋ ਗਏ ਤੁਰਿਆਂ ਨੂੰ। ਸੁਬਾਹ ਸਾਢੇ ਛੇ ਹੋ ਗਏ ਦੂਜੇ ਦਿਨ ਦੇ।
ਚਾਚੂ ਬਣਾ ਕੇ ਰੋਡ ਵੀ ਬਹੁਤ ਵੱਡਾ ਹੈ, ਨਾਗਪੁਰ ਵੱਡਾ ਹੈ। ਮਲਵਾੜ ਨੂੰ
ਸਾਢੇ ਛੇ ਹੋ ਗਏ, ਇੱਧਰ ਸੂਰਜ ਤਾਂ ਆ ਵੀ ਆ, ਉਹ ਸਾਹਮਣੇ ਬਾਹਰ ਹੋਵੇ।
ਮਲਵਾੜ ਜਾਣਾ ਆਪਾਂ। ਰੋਡ ਤੇ ਵੈਸੇ ਟਰੈਕਟਰ ਟਰਾਲੀ ਕਹਿੰਦੇ ਅਲਾਉਡ ਨਹੀਂ, ਧੱਕੇ ਨਾਲ ਹੀ ਚੜ੍ਹਿਆ ਸਿੰਘ, ਕਹਿੰਦੇ ਇੱਥੇ ਜਾਣਾ। ਕਹਿੰਦੇ ਸਾਨੂੰ ਰੋਕ ਲੂਗਾ ਕੋਈ, ਐ ਪੁਲਿਸ ਆਵੇ ਕੋਈ ਬੋਲੂਗਾ, ਇਹ ਕੋਈ ਗੱਲ ਨਹੀਂ, ਬੋਲ ਲੈਣ ਦੇ।
ਨੋ ਸਟਾਪ ਲਿਖਿਆ ਬਈ ਆਹ ਉਹਦੇ ਸਾਹਮਣੇ ਆਵੇ, ਸਟਾਪ ਨਹੀਂ ਕਰ ਸਕਦਾ ਕੋਈ ਗੱਡੀ ਰਾਹ 'ਚ।
ਹੂੰ ਹਾਂ, ਵੱਡਾ ਹਾਈਵੇ ਆ।
ਉਹ ਸਟਾਪ ਹੀ ਨੋ।
ਮਰ ਉਹ ਥੋੜੀ ਬਾਟ ਹੀ ਰਹਿ ਗਿਆ ਰੋਡ ਹਨਾ।
ਇਹ ਤਾਂ ਕੇਸ ਨਹੀਂ ਕਰ ਸਕਦੇ ਜੇ ਉਲਟ ਸਾਈਡ ਆਉਣੇ ਆਪਾਂ ਖੜੇ ਆ ਜਾਂ ਹੋਰ ਕੁਝ ਵੀ ਹੈ।
ਹੂੰ ਬਹੁਤ
ਇਧਰੋਂ ਵੀ ਖੇਤੀ ਵੇਖ ਕੇ ਮੈਂ ਉਹਦੀ ਟੋਏ ਬਣਾਏ ਵੀ ਪਾਣੀ ਨੂੰ
ਬਹੁਤ ਸੋਹਣਾ ਏਰੀਆ ਇਹ ਵੀ, ਮਹਾਰਾਸ਼ਟਰ 'ਚ ਹੀ ਫਿਰਦੇ ਹਾਂ ਹਲੇ ਆਪਾਂ। ਬਹੁਤ ਜ਼ਿਆਦਾ ਚੰਗਾ ਏਰੀਆ। ਮੱਕੀ ਮੱਕੀ ਲਾਈ ਆ, ਸੋਇਆਬੀਨ ਲੱਗੀ ਆ,
ਟੋਏ ਪੱਟੇ ਵੇ ਆ, ਮੱਕੀ ਲਾਈ ਹੈ, ਪਰ ਉਹ ਪਤਾ ਨਹੀਂ ਕੀ ਹੈ।
ਨਰਮਾ ਲੱਗਿਆ ਏ।
ਦਰਖਤ ਕਿੰਨੇ ਆ, ਦਰਖਤ ਵੀ ਕਿੰਨੇ ਖੇਤਾਂ 'ਚ ਯਾਰ।
ਹੂੰ।
ਆ ਫੰਗਾ ਜਿਹਾ ਪਤਾ ਰਾਤ ਲੱਗਿਆ ਐਵੇਂ ਕਰੀ ਜਾਂਦੇ। ਨਹੀਂ ਨਹੀਂ, ਸਾਨੂੰ ਪਤਾ ਸੀ ਬਈ, ਸਾਨੂੰ ਤਾਂ ਪਤਾ ਸੀ।
ਨਹੀਂ, ਮੈਂ ਵੇਖਿਆ।